ਗੁਰੂ ਸਾਹਿਬ ਜੀ ਦੇ ਪਵਿੱਤਰ ਅੰਕ ਚਾਰ ਸੌ ਛਿਆਹਠ ਤੇ ਸੁਭਾਈਮਾਨ ਸੱਤਵੀਂ ਪੌੜੀ ਆਸਾ ਰਾਗ ਦੀ ਵਾਰ ਦੀ ਵਿਚਾਰਦੇ ਹਾਂ। ਪਹਿਲਾਂ ਸ਼ਲੋਕਾਂ ਦਾ ਵਿਚਾਰ ਕਰਾਂਗੇ, ਫਿਰ ਪੌੜੀ ਦਾ। ਇਸ ਪੌੜੀ ਦਾ ਵਿਚਾਰ ਕੀ ਹੈ ਕਿ ਬੰਦੇ ਨੇ ਆਪਣੇ ਆਪ ਨੂੰ ਇਸ ਕਾਇਨਾਤ ਨਾਲੋਂ ਅਲੱਗ ਮਹਿਸੂਸ ਕੀਤਾ ਹੋਇਆ ਹੈ। ਅਕਾਲ ਪੁਰਖ ਵਾਹਿਗੁਰੂ ਦੀ ਇਹ ਸਾਰੀ ਕਾਇਨਾਤ ਹੈ, ਸਾਰੀ ਉਸਨੇ ਬਣਾਈ ਹੈ, ਸਾਰੀ ਕਾਇਨਾਤ ਉਹਦੇ ਵਿੱਚ ਹੈ, ਪਰ ਇਹ ਇਨਸਾਨ ਨੇ ਆਪਣੀ ਹਸਤੀ ਨੂੰ ਲਹਿਦਾ ਸਮਝ ਲਿਆ। ਇਹ ਬਹੁਤ ਵੱਡਾ ਭੁਲੇਖਾ ਲੱਗਿਆ ਹੋਇਆ ਹੈ। ਇਹਨੂੰ ਕਹਿੰਦੇ ਹਉਮੈ। ਹਉਮੈ ਹੰਕਾਰ ਨੂੰ ਨਹੀਂ ਕਿਹਾ ਜਾਂਦਾ ਸਿੱਖੀ ਵਿੱਚ। ਸਿੱਖੀ ਵਿੱਚ ਹਉਮੈ ਪਰਮਾਤਮਾ ਨਾਲੋਂ ਆਪਣੇ ਆਪ ਨੂੰ ਲਹਿਦਾ ਸਮਝ ਲੈਣਾ, ਇਸ ਸਰੀਰ ਨੂੰ ਸਮਝ ਸਭ ਕੁਝ ਸਮਝ ਲੈਣਾ, ਇਹ ਆਉਂਦਾ ਹੈ। ਸੋ ਅਸੀਂ ਹਉਮੈ ਕਰਕੇ ਹੀ ਸਾਨੂੰ ਸਾਰੀਆਂ ਇਹ ਦੁੱਖ ਤਕਲੀਫਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ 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 ਆਹ ਕਰ ਰਹੇ ਹਾਂ, ਮੈਂ ਆਹ ਕਰ ਰਿਹਾ, ਮੈਂ ਆਹ ਕਰ ਰਿਹਾ, ਅੱਡਰੀ ਹਸਤੀ ਜਨੀ ਵੱਖਰੀ ਹਸਤੀ ਆਪਣੀ ਮੰਨੀ ਖੜ੍ਹੇ ਹਾਂ। ਇਹ ਬਹੁਤ ਵੱਡੀ ਗਲਤੀ ਹੈ। ਗੁਰੂ ਜੀ ਕਹਿੰਦੇ ਇਸ ਨੂੰ ਸਮਝਾਉਣ ਲੱਗੇ ਹੈ। ਸ਼ਲੋਕ ਮਹਲਾ ਪਹਿਲਾ, ਹਉ ਵਿੱਚ ਆਇਆ ਹਉ ਵਿੱਚ ਗਿਆ। ਜਦੋਂ ਬੰਦਾ ਆਪਣੀ ਵੱਖਰੀ ਹਸਤੀ ਮੰਨ ਲਏਗਾ ਤੇ ਇਹਦਾ ਮਤਲਬ ਕਿਤੇ ਅਸੀਂ ਕਿਤੋਂ ਆਏ ਹਾਂ ਤੇ ਕਿਤੇ ਵਾਪਸ ਜਾਣਾ ਹੈ। ਪਰ ਜਦੋਂ ਅਸੀਂ ਉਸ ਮਾਲਕ ਦੀ ਹਸਤੀ ਦੇ ਵਿੱਚ ਰਵਾਂਗੇ ਤੇ ਫਿਰ ਅਸੀਂ ਕਿਤੋਂ ਆਏ ਨਹੀਂ, ਕਿਤੇ ਜਾ ਨਹੀਂ ਰਹੇ, ਉਹਦੇ ਵਿੱਚੋਂ ਬਣ ਰਹੇ ਹਾਂ ਤੇ ਉਹਦੇ ਵਿੱਚ ਮਿਟ ਰਹੇ ਹਾਂ। ਕਿੰਨੀ ਕਿੰਨੀ ਵੱਡੀ ਸਮਝ ਦੀ ਗੱਲ ਹੈ ਇਹ। ਗੁਰੂ ਜੀ ਨੇ ਸਾਇੰਟੀਫਿਕ ਫਾਰਮੂਲਾ ਦਿੱਤਾ ਹੈ ਕਿ ਬੰਦਾ ਸੋਚਦਾ ਵੀ ਮੈਂ ਅਲੱਗ ਇੱਕ ਪੈਦਾ ਹੋਇਆ ਕਿਤੋਂ ਤੇ ਇਸ ਕਰਕੇ ਮੇਰਾ ਜਨਮ ਹੋਇਆ, ਮੈਂ ਕਿਤੋਂ ਆਇਆ। ਜਿਵੇਂ ਅਸੀਂ ਕਹਿੰਦੇ ਹਾਂ ਰੂਹਾਂ ਆਉਂਦੀਆਂ ਨੇ, ਰੂਹਾਂ ਜਾਂਦੀਆਂ ਨੇ, ਰੂਹਾਂ ਐਂ ਕਰਦੀਆਂ ਨੇ, ਰੂਹਾਂ ਪਵਿੱਤਰ ਲੋਕ 'ਚ ਰਹਿੰਦੀਆਂ, ਮਾਤਰ ਲੋਕ 'ਚ ਰਹਿੰਦੀਆਂ। ਅਸੀਂ ਮੰਨਦੇ ਹਾਂ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਨੂੰ, ਪਰ ਅਸਲੀ ਗੱਲ ਗੁਰੂ ਜੀ ਕਹਿੰਦੇ ਹੈ ਵੀ ਪਰਮ ਸ਼ਕਤੀ ਵਿੱਚੋਂ ਸਭ ਕੁਝ ਬਣਿਆ, ਅਲੱਗ ਕੁਛ ਹੀ ਨਹੀਂ ਹੈਗਾ। ਉਹਦੇ ਵਿੱਚ ਬਣ ਜਾਂਦਾ, ਮਿਟ ਜਾਂਦਾ, ਬਸ ਇੱਕ ਸਹਿਜ ਜਿਹੀ ਗੱਲ ਹੈ, ਇੱਕ ਫਾਰਮੂਲਾ ਹੈ, ਇੱਕ ਸਿਸਟਮ ਹੈਗਾ। ਤੇ ਗੁਰੂ ਜੀ ਕਹਿੰਦੇ ਜਦੋਂ ਅਸੀਂ ਵੱਖਰੀ ਹਸਤੀ ਮੰਨਦੇ ਹਾਂ ਫਿਰ ਸਾਨੂੰ ਆਹ ਰੋਗ ਹੋ ਗਿਆ ਕਿ ਅਸੀਂ ਤੇ ਕਿਤੋਂ ਆਏ ਹਾਂ ਤੇ ਕਿਤੇ ਅਸੀਂ ਜਾਣਾ ਹੈ, ਅਸੀਂ ਜੰਮੇ ਹਾਂ, ਅਸੀਂ ਮਰਾਂਗੇ। ਹਉ ਵਿੱਚ ਜੰਮਿਆ ਹਉ ਵਿੱਚ ਮੂਆ, ਐਸੇ ਕਰਕੇ ਜਨਮ ਤੇ ਮਰਨ ਨੇ। ਅਸੀਂ ਕਹਿੰਦੇ ਹਾਂ ਵੀ ਸ਼ਾਇਦ ਅਸੀਂ ਜੰਮੇ ਹਾਂ, ਸ਼ਾਇਦ ਅਸੀਂ ਮਰਨਾ ਹੈ, ਪਰ ਅਸਲ ਗੱਲ ਇਹ ਕੀ ਹੈ, ਉਹਦੇ ਸਿਸਟਮ ਵਿੱਚ ਅਸੀਂ ਬਣੇ ਹਾਂ।
ਆਪਾਂ ਸੁਖਮਨੀ ਸਾਹਿਬ ਦਾ ਪਾਠ ਸੁਣ ਰਹੇ ਸੀ ਪਰਸੋਂ, ਉਹਦੇ ਵਿੱਚ ਇੱਕ ਪੰਕਤੀ ਆਈ ਸੀ ਕਿ ਤੂੰ ਆਪ ਹੀ ਮਾਤਾ ਹੈ ਤੇ ਆਪ ਹੀ ਪਿਤਾ ਹੈ। ਉਸ ਤੋਂ ਚਾਰ ਪੰਜ ਪੰਕਤੀਆਂ ਬਾਅਦ ਇੱਕ ਪੰਕਤੀ ਆਈ ਸੀ ਕਿ ਇਹ ਤੇਰਾ ਰਚਨ ਰਚਿਆ, ਇਹ ਤੇਰਾ ਰਚਨ ਰਚਿਆ, ਯਾਨੀ ਮਾਂ ਪਿਓ, ਫਿਰ ਇਸ ਦੀ ਖੇਡ ਸਾਰੀ, ਜਿਹੜੇ ਸਿਸਟਮ ਨੇ ਉਹ ਸਾਰੇ ਤੇਰੇ ਰਚੇ ਹੋਏ ਨੇ ਤੇ ਉਹਨਾਂ ਸਿਸਟਮਾਂ ਦੇ ਵਿੱਚ ਅਸੀਂ ਪੈਦਾ ਹੋ ਜਾਂਦੇ ਹਾਂ। ਕਿੰਨੀ ਪਿਆਰੀ ਗੱਲ ਗੁਰੂ ਜੀ ਕਹਿ ਜਾਂਦੇ ਹੈ, ਪਰ ਅਸੀਂ ਇਸ ਨੂੰ ਸਮਝੀਏ ਤਾਂ ਗੱਲ ਬਣਨੀ ਹੈ ਜਾ ਕੇ। ਹੁਣ ਨਹੀਂ ਤੇ ਫਿਰ ਅਸੀਂ ਵੱਖਰੇ ਹਾਂ ਤੇ ਫਿਰ ਅਸੀਂ ਆਏ ਹਾਂ ਤੇ ਅਸੀਂ ਜਾਵਾਂਗੇ, ਨਹੀਂ ਤੇ ਫਿਰ ਅਸੀਂ ਵੱਖਰੇ ਹੈ ਹੀ ਨਹੀਂ, ਨਾ ਆਏ ਹਾਂ ਤੇ ਨਾ ਜਾ ਰਹੇ ਹਾਂ। ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਤੇ ਜਦੋਂ ਅਸੀਂ ਵੱਖ ਹਾਂ ਕਾਇਨਾਤ ਨਾਲੋਂ ਤੇ ਪਰਮਾਤਮਾ ਨਾਲੋਂ, ਇਹਦਾ ਮਤਲਬ ਅਸੀਂ ਕੁਝ ਲੈ ਰਹੇ ਹਾਂ ਇਸ ਕਾਇਨਾਤ ਚੋਂ, ਅਸੀਂ ਕੁਝ ਇਸ ਕਾਇਨਾਤ ਨੂੰ ਦੇ ਰਹੇ ਹਾਂ। ਦੇਣ ਲੈਣ ਦਾ ਵਿਹਾਰ ਹੋ ਗਿਆ, ਕਿਉਂਕਿ ਹਸਤੀਆਂ ਦੋ ਹੋ ਗਈਆਂ, ਪਰ ਹੈ ਨਹੀਂ, ਅਸਲ ਵਿੱਚ ਹੈ ਨਹੀਂ। ਗੁਰੂ ਜੀ ਕਹਿੰਦੇ ਹਉ ਵਿੱਚ ਖੱਟਿਆ ਹਉ ਵਿੱਚ ਗਿਆ। ਜਦੋਂ ਮੈਂ ਆ ਤੇ ਮੈਂ ਵੱਖਰਾ ਤੇ ਮੈਂ ਕੁਝ ਕਮਾ ਰਿਹਾ, ਮੈਂ ਕੰਮ ਕਰਦਾ, ਤੇ ਜਦੋਂ ਮੈਂ ਵੱਖਰੇ ਹੀ ਨਹੀਂ ਹਾਂ ਤੇ ਮੈਂ ਕੀ ਕਰ ਰਿਹਾ? ਕੁਝ ਨਹੀਂ ਕਰ ਰਿਹਾ। ਤੇ ਜੇ ਮੈਂ ਕੁਝ ਕਰ ਰਿਹਾ, ਕੁਝ ਬਣਾ ਰਿਹਾ, ਤੇ ਮੇਰੇ ਤੋਂ ਕੁਝ ਗਵਾਚ ਵੀ ਰਿਹਾ ਫਿਰ। ਤੇ ਜੇ ਮੈਂ ਆਪਣੀ ਵੱਖਰੀ ਹਸਤੀ ਮੰਨਾਂ ਹੀ ਨਾ, ਹਉ ਵਿੱਚ ਸਚਿਆਰ ਕੂੜਿਆਰ, ਤੇ ਫਿਰ ਜਦੋਂ ਮੈਂ ਵੱਖਰੀ ਹਸਤੀ ਵਿੱਚ ਹਾਂ ਤੇ ਮੈਨੂੰ ਸੱਚ ਦਾ ਘਰ ਬਣਨ ਦਾ ਲਾਲਚ ਹੈ, ਪਰਮਾਤਮਾ ਨੂੰ ਦੇਖਣ ਦਾ, ਪਰਮਾਤਮਾ ਨਾਲ ਜੁੜਨ ਦਾ ਲਾਲਚ ਵੀ ਹੈ, ਤੇ ਮੈਂ ਝੂਠ ਵਾਲੇ ਪਾਸੇ ਵੀ ਲੱਗਿਆ ਹੋਇਆ। ਕਦੇ ਮੈਂ ਆਪਣੇ ਆਪ ਨੂੰ ਝੂਠਾ ਸਮਝਦਾ, ਕਦੇ ਸੱਚਿਆਰ ਸਮਝਦਾ, ਕਿਉਂਕਿ ਮੈਂ ਦਵੈਤ ਵਿੱਚ ਹਾਂ। ਹਉ ਵਿੱਚ ਪਾਪ ਪੁੰਨ ਵਿਚਾਰ। ਦੇਖੋ ਜਦੋਂ ਮੈਂ ਮੇਰੀ ਹੈ ਉਦੋਂ ਕੁਝ ਕੰਮ ਮੈਂ ਚੰਗੇ ਕਰ ਰਿਹਾ, ਕੁਝ ਕੰਮ ਮੇਰੇ ਤੋਂ ਮਾੜੇ ਹੋ ਰਹੇ ਆ। ਤੇ ਜੇ ਮੈਂ ਇਹ ਸਮਝਾਂ ਕਿ ਕੁਦਰਤ ਹੀ ਮੇਰੇ ਤੋਂ ਸਭ ਕੁਝ ਕਰਾਈ ਜਾ ਰਹੀ ਹੈ ਤੇ ਮੈਂ ਕੁਦਰਤ ਦਾ ਹੀ ਇੱਕ ਹਿੱਸਾ ਹਾਂ, ਜੋ ਕੁਦਰਤ ਕਰ ਰਹੀ ਹੈ ਉਹ ਠੀਕ ਹੋ ਰਿਹਾ, ਉਹਦੇ ਵਿੱਚ ਨਾ ਕੋਈ ਮਾੜਾ ਕੋਈ ਚੰਗਾ ਕੁਝ ਨਹੀਂ, ਸਭ ਸਹੀ ਹੋ ਰਿਹਾ, ਆਪਣੇ ਆਪ ਹੋ ਰਿਹਾ, ਆਪਣੇ ਆਪ ਤੇ ਛੱਡ ਦੇਵਾਂ ਮੈਂ ਉਸ ਨੂੰ, ਤੇ ਫਿਰ ਮੈਂ ਉਸ ਤੋਂ ਵੱਖਰਾ ਹੈ ਹੀ ਨਹੀਂ ਜਦੋਂ, ਤੇ ਉਹ ਵੱਖਰਾ ਉਸ ਤੋਂ ਨਹੀਂ, ਤੇ ਫਿਰ ਮੈਨੂੰ ਉਹ ਵੇਖ ਰਿਹਾ ਮੇਰੇ ਨਾਲ ਹੈ, ਤੇ ਮੈਂ ਫਿਰ ਸਹੀ ਚੱਲਾਂ। ਹਉ ਵਿੱਚ ਨਰਕ ਸੁਰਗ ਅਵਤਾਰ। ਜਦੋਂ ਮੈਂ ਮੇਰੀ ਹੈ ਫਿਰ ਇਹ ਸਾਰਾ ਕੁਝ ਹੀ ਹੈ, ਫਿਰ ਉਹ ਮੰਨ ਮੰਨਿਆ ਹੋਇਆ ਸਾਰਾ ਕੁਝ ਕਿ ਜੇ ਮੈਂ ਇੱਥੋਂ ਜਾਵਾਂਗਾ ਫਿਰ ਮੈਂ ਨਰਕ 'ਚ ਜਾਵਾਂਗਾ, ਮੈਂ ਸੁਰਗ 'ਚ ਜਾਵਾਂਗਾ, ਚੰਗੇ ਕੰਮ ਕਰਾਂਗਾ ਸੁਰਗ 'ਚ ਜਾਵਾਂਗਾ, ਮਾੜੇ ਕਰਾਂਗਾ ਨਰਕ 'ਚ ਜਾਵਾਂਗਾ। ਫਿਰ ਨਰਕ ਤੇ ਸੁਰਗ ਦੀ ਕ੍ਰੀਏਸ਼ਨ ਕੀਤੀ ਹੋਈ ਹੈ, ਅਸੀਂ ਬਣਾਇਆ ਹੋਇਆ ਆਪਣੇ ਵੱਲੋਂ।
ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਮੈਂ ਮੇਰੀ ਕਰਕੇ ਬੰਦੇ ਨੂੰ ਕੁਝ ਮਿਲ ਜਾਂਦਾ ਹੈ ਇਸ ਕਾਇਨਾਤ ਵਿੱਚੋਂ ਤੇ ਬੜਾ ਹੱਸਦਾ ਹੈ, ਖੁਸ਼ ਹੁੰਦਾ ਹੈ, ਤੇ ਜਦੋਂ ਗਵਾਚ ਜਾਂਦਾ ਉਦੋਂ ਰੋਂਦਾ। ਤੇ ਜੇ ਇਹ ਚੀਜ਼ ਹੀ ਛੱਡ ਦਈਏ ਕਿ ਮੈਂ ਕਾਇਨਾਤ ਦਾ ਇੱਕ ਹਿੱਸਾ ਹੀ ਹਾਂ, ਉਸ ਮਾਲਕ ਦੀ ਕਿਰਤ ਦਾ ਇੱਕ ਹਿੱਸਾ ਹੀ ਹਾਂ, ਤੇ ਉਹ ਮਾਲਕ ਮੈਨੂੰ ਬਣਾ ਦਿੰਦਾ, ਮਿਟਾ ਦਿੰਦਾ, ਉਹਦੀ ਮਰਜ਼ੀ ਹੈ। ਮਿਟ ਰਿਹਾ, ਬਣ ਰਿਹਾ, ਉਹਦੀ ਆਗਿਆ ਵਿੱਚ ਹੈ ਸਭ ਕੁਝ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਹੁਣ ਜਦੋਂ ਮੈਂ ਵੱਖਰਾ ਤੇ ਫਿਰ ਮੈਨੂੰ ਮੈਲ ਵੀ ਲੱਗਦੀ ਹੈ, ਤੇ ਫਿਰ ਇਸ ਮੈਲ ਨੂੰ ਧੋਣਾ ਵੀ ਜ਼ਰੂਰੀ ਹੈ। ਤੇ ਜੇ ਮੈਂ ਵੱਖਰਾ ਹੀ ਨਹੀਂ ਹਾਂ ਤੇ ਕਾਇਨਾਤ ਦੇ ਨਾਲ, ਪਰਮਾਤਮਾ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦੇ ਅੰਡਰ ਉਹ ਸਭ ਕੁਝ ਹੋ ਰਿਹਾ। ਹਉ ਵਿੱਚ ਜਾਤੀ ਜਿਨਸੀ ਖੋਵੈ। ਵੱਖਰੀ ਹੋਂਦ ਕਰਕੇ ਬੰਦਾ, ਇਸੇ ਗਰਸਿਆ ਕਰਕੇ ਬੰਦਾ ਜਾਤ ਪਾਤ ਦੇ ਕੀ ਝਮੇਲੇ ਵਿੱਚ ਪਿਆ ਹੋਇਆ। ਜਿਨਸੀ ਜਾਤੀ ਜਿਨਸੀ ਖੋਵੈ, ਫਿਰ ਆਪਣਾ ਆਪ ਕੋਈ ਗਵਾ ਲੈਂਦਾ ਇਹਦੇ ਵਿੱਚੋਂ, ਕਿਉਂਕਿ ਉਹ ਮੈਂ ਮੇਰੀ ਖਤਮ ਕਰ ਲਈ, ਉਹ ਇਸ ਤੋਂ ਵੱਖਰਾ ਹੋ ਗਿਆ, ਆਪਣੇ ਆਪ ਨੂੰ ਵੱਖਰਾ ਸਮਝੀ ਬੈਠਾ ਸੀ। ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਤੇ ਜੇ ਮੈਂ ਆਪ ਵੱਖਰਾ ਇਸ ਕਾਇਨਾਤ ਨਾਲੋਂ, ਤੇ ਮੈਂ ਕਈ ਗੱਲਾਂ ਮੂਰਖਤਾ ਵਾਲੀਆਂ ਕਰਦਾ ਤੇ ਕਈ ਸਿਆਣਪ ਵਾਲੀਆਂ ਕਰਦਾ, ਕਿਉਂਕਿ ਮੈਂ ਵੱਖਰਾ, ਮੈਂ ਲਹਿਦਾ, ਮੈਂ ਇਸ ਕਾਇਨਾਤ ਦਾ ਹਿੱਸਾ ਨਹੀਂ ਹੈਗਾ, ਮੈਂ ਵੱਖਰਾ। ਹਉ ਮੈਂ ਹਉ ਮੈਂ ਇਸ ਨੂੰ ਕਹਿੰਦੇ। ਮੋਖ ਮੁਕਤ ਕੀ ਸਾਰ ਨ ਜਾਣਾ। ਪਰ ਗੁਰੂ ਜੀ ਕਹਿੰਦੇ ਜਦ ਤੱਕ ਇਸ ਹੱਦਬੰਦੀ ਨੂੰ ਥੋੜਾ ਬੰਦਾ ਸਮਝਦਾ ਨਹੀਂ ਨਾ, ਉਦੋਂ ਤੱਕ ਫਿਰ ਬੰਦਾ ਇਸ ਹੱਦਬੰਦੀ ਨੂੰ ਤੋੜਦਾ ਨਹੀਂ, ਇਸ ਹੱਦਬੰਦੀ ਨੂੰ ਤੋੜਦਾ ਨਹੀਂ। ਤੇ ਬੜੀ ਪਿਆਰੀ ਗੱਲ ਗੁਰੂ ਜੀ ਸਮਝਾਉਣਗੇ, ਬੜੀ ਪਿਆਰੀ ਗੱਲ ਗੁਰੂ ਜੀ ਸਮਝਾਉਣਗੇ ਕਿ ਜਦੋਂ ਤੱਕ ਬੰਦਾ ਆਪਣੇ ਆਪ ਨੂੰ ਵੱਖ ਨਹੀਂ ਸਮਝਦਾ, ਉਦੋਂ ਤੱਕ ਫਿਰ ਇਸ ਹੱਦਬੰਦੀ ਨੂੰ ਵੀ ਨਹੀਂ ਤੋੜਦਾ। ਇਹ ਵੀ ਇੱਕ ਸ਼ਰਤ ਹੈ, ਇਹ ਵੀ ਉਹਦੇ ਭਾਣੇ ਵਿੱਚ ਹੈਗੀ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ। ਮੈਂ ਮੇਰੀ ਹੈ ਤੇ ਫਿਰ ਮਾਇਆ, ਮਾਇਆ ਮਾਇਆ ਵੀ ਪ੍ਰਭਾਵ ਸਾਡੇ ਉੱਤੇ ਪੈ ਰਿਹਾ, ਤੇ ਫਿਰ ਇਹ ਇਹ ਪ੍ਰਭਾਵ ਇਹ ਪ੍ਰਭਾਵ ਜਿਹੜਾ ਇਹਦਾ ਛਾਇਆ ਉਹ ਵੀ ਸਾਡੇ ਉੱਤੇ ਪੈ ਰਿਹਾ, ਮਾਇਆ ਦਾ ਪ੍ਰਭਾਵ ਵੀ ਸਾਡੇ ਉੱਤੇ ਪੈ ਰਿਹਾ। ਹਉ ਮੈਂ ਕਰ ਕਰ ਜੰਤ ਉਪਾਇਆ। ਤੇ ਇਸ ਵੱਖਰੀ ਹੋਂਦ ਕਰਕੇ ਹੀ ਵਾਰ-ਵਾਰ ਬੰਦਾ ਜਨਮ ਮਰਨ ਦੇ ਗੇੜ ਵਿੱਚ ਪੈਂਦਾ। ਕਦੀ ਕੁਝ ਮਿਲ ਗਿਆ, ਜੰਮ ਪਿਆ, ਕਦੀ ਕੁਝ ਗੁਆਚ ਗਿਆ, ਮਰ ਗਿਆ, ਕਦੇ ਕਿਸੇ ਜੂਨ ਵਿੱਚ ਚਲੇ ਗਿਆ, ਕਦੇ ਕਿਸੇ ਜੂਨ ਵਿੱਚ ਚਲੇ ਗਿਆ, ਕਿਉਂਕਿ ਵੱਖਰਾ ਸਮਝਦਾ ਆਪਣੇ ਆਪ ਨੂੰ। ਹਉ ਮੈਂ ਬੁਝੈ ਤਾਂ ਦਰ ਸੁਝੈ। ਪਰ ਜੇ ਅਸ ਆਪਣੀ ਵੱਖਰੀ ਹਸਤੀ ਜਿਹੜੀ ਅਸੀਂ ਬਣਾਈ ਹੋਈ ਹੈ ਆਪਣੇ ਵੱਲੋਂ, ਇਹਨੂੰ ਅਸੀਂ ਸਮਝ ਲਈਏ ਤੇ ਸਾਨੂੰ ਫਿਰ ਮਾਲਕ ਦੇ ਦਰ ਦੀ ਵੀ ਸੋਝੀ ਆ ਜੂਗੀ। ਕਿਉਂ? ਕਿਉਂਕਿ ਸਾਨੂੰ ਪਤਾ ਲੱਗੇਗਾ ਅਸੀਂ ਇਹ ਹੱਦਬੰਦੀ ਆਪ ਹੀ ਬਣਾਈ ਹੋਈ ਹੈ, ਇਹ ਹੱਦਬੰਦੀ ਇਨਸਾਨ ਨੇ ਆਪ ਹੀ ਕ੍ਰੀਏਟ ਕੀਤੀ ਹੋਈ ਹੈ, ਮਾਲਕ ਦੀ ਬਣਾਈ ਹੋਈ ਨਹੀਂ ਹੈ। ਐਸ ਕਰਕੇ ਬੰਦਾ ਇਸ ਚੱਕਰ ਵਿੱਚ ਪਿਆ। ਪਰ ਜਦੋਂ ਤੱਕ ਇਹ ਗਿਆਨ ਨਹੀਂ ਆਉਂਦਾ ਕਿ ਮੈਂ ਆਪਣੀ ਵੱਖਰੀ ਹਸਤੀ ਪਰਮਾਤਮਾ ਤੋਂ ਲਹਿਦਾ ਬਣਾ ਲਈ ਹੈ, ਇਹ ਇਹ ਗਿਆਨ ਨਹੀਂ ਆਉਂਦਾ। ਗਿਆਨ ਵਿਹੂਣਾ ਕਥ ਕਥ ਲੁਜੈ। ਤੇ ਜਦੋਂ ਗਿਆਨ ਨਹੀਂ ਆਉਂਦਾ ਉਦੋਂ ਤੱਕ ਇਸ ਬਾਰੇ ਬਾਰ-ਬਾਰ ਗੱਲਾਂ ਕਰਦਾ, ਬਾਰ-ਬਾਰ ਗਿਆਨਵਾਨ ਹੋ ਕੇ ਆਪਣੇ ਆਪ ਨੂੰ ਸਮਝਾਉਣਾ ਕਰਦਾ, ਪਰ ਸਮਝ ਨਹੀਂ ਆਉਂਦਾ। ਨਾਨਕ ਹੁਕਮੀ ਲਿਖੀਐ ਲੇਖ। ਗੁਰੂ ਜੀ ਕਹਿੰਦੇ ਇਹ ਉਸ ਮਾਲਕ ਦੀ ਇੱਕ ਖੇਡ ਹੈ ਕਿ ਉਹਨੇ ਸਾਨੂੰ ਇਸ ਖੇਡ ਵਿੱਚ ਪਾਇਆ ਹੋਇਆ ਹੈ। ਜੇਹਾ ਵੇਖੈ ਤੇਹਾ ਵੇਖ, ਜਿਵੇਂ ਜਿਵੇਂ ਵੀ ਜੀਵਾਂ ਨੂੰ ਵੇਖਦਾ ਕਿਹੋ ਜਿਹਾ ਉਹਨਾਂ ਦਾ ਸਰੂਪ ਬਣ ਜਾਂਦਾ। ਜਿਵੇਂ ਜਿਵੇਂ ਅਸੀਂ ਜਿਹੀ ਜੀ ਕਿਰਤ ਕਰਦੇ ਹਾਂ, ਉਹੋ ਜਿਹਾ ਸਾਡਾ ਅੰਦਰਲਾ ਸਰੂਪ ਦੀ ਗੱਲ ਹੈ, ਇੱਥੇ ਬਾਹਰੀ ਸਰੂਪ ਦੀ ਗੱਲ ਨਹੀਂ ਹੈ। ਜਿਹੇ ਜੀ ਭਾਵਨਾ ਨਾਲ ਅਸੀਂ ਜਿਉਂਦੇ ਹਾਂ, ਉਹੇ ਜਿਹੇ ਸਾਡੇ ਸੰਸਕਾਰ ਪੱਕ ਜਾਂਦੇ ਆ। ਫਿਰ ਹੁਣ ਦੇਖੋ, ਜਿਸ ਨੇ ਬਚਪਨ ਵਿੱਚ ਚੋਰੀ ਕਰੀ ਤੇ ਉਹ ਚੋਰੀ ਦੇ ਸੰਸਕਾਰ ਪੱਕ ਗਏ ਤੇ ਹੁਣ ਉਹ ਚੋਰ ਬਣ ਗਿਆ ਪੱਕਾ। ਜੇ ਕਿਸੇ ਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਸੰਸਕਾਰ ਬਣ ਗਏ, ਹੁਣ ਨਸ਼ਾ ਤੋਂ ਛੁੱਟਦਾ ਨਹੀਂ, ਇਹ ਉਹਦੇ ਸੰਸਕਾਰ ਬਣ ਜਾਂਦੇ। ਗੁਰੂ ਜੀ ਕਹਿੰਦੇ ਜਿਹਾ ਜਿਹਾ ਤੂੰ ਸੋਚਦਾ ਹੈ ਉਹ ਜਿਹਾ ਤੇਰਾ ਸਰੂਪ ਬਣ ਜਾਂਦਾ ਹੈ। ਸਰੂਪ ਕਿਹੜਾ? ਬਾਹਰੀ ਨਹੀਂ, ਮਨ ਦੇ ਸੰਸਕਾਰਾਂ ਦੀ ਗੱਲ ਕਰ ਰਿਹਾ ਗੁਰੂ ਜੀ। ਬਸ ਇਹਨਾਂ ਚੀਜ਼ਾਂ ਨੂੰ ਸਮਝੋ ਤਾਂ ਸਾਰੀ ਗੱਲ ਬਣ ਜਾਏਗੀ। ਹੁਣ ਦੂਜੇ ਪਾਤਸ਼ਾਹ ਜੀ ਦਾ ਹਉਮੈ ਬਾਰੇ ਸ਼ਲੋਕ ਹੈਗਾ, ਆਪਾਂ ਉਸ ਨੂੰ ਵਿਚਾਰਦੇ ਹਾਂ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਹੇ। ਗੁਰੂ ਜੀ ਕਹਿੰਦੇ ਮੈਂ ਮੇਰੀ ਦਾ ਇਹ ਇੱਕ ਗੁਣ ਹੈ, ਇਹ ਉਹਦੇ ਵਿੱਚ ਇੱਕ ਸਿਸਟਮ ਹੈ ਕਿ ਬੰਦਾ ਮੈਂ ਮੇਰੀ ਦੇ ਕਰਮ ਕਮਾਉਂਦਾ, ਮਤਲਬ ਮੈਂ ਮੈਂ ਹੀ ਕਰਦਾ ਰਹਿੰਦਾ, ਆਪਣੀ ਸਵਾਰਥ ਹੀ ਸਾਰਾ ਦਿਨ ਪੂਰੇ ਕਰਦਾ ਰਹਿੰਦਾ। ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹੇ। ਬੰਦਾ ਮੈਂ ਮੇਰੀ ਦੇ ਵਿੱਚ ਬੱਝਿਆ ਹੋਇਆ ਹੀ ਸਵਾਰਥੀ ਜੀਵਨ ਹੋਣ ਕਰਕੇ ਹੀ ਬੰਦਾ ਬਾਰ-ਬਾਰ ਜੂਨਾਂ ਭੁਗਤਦਾ ਹੈ, ਜੂਨਾਂ ਵਿੱਚ ਪਿਆ ਰਹਿੰਦਾ ਹਰ ਟਾਈਮ। ਕਦੇ ਲਾਲਚ ਆ ਗਿਆ ਮੈਂ ਮੇਰੀ ਕਰਕੇ, ਕਦੇ ਕ੍ਰੋਧ ਆ ਗਿਆ ਮੈਂ ਮੇਰੀ ਕਰਕੇ, ਕਦੇ ਈਰਖਾ ਆ ਗਈ ਮੈਂ ਮੇਰੀ ਕਰਕੇ, ਅਨੇਕਾਂ ਤਰ੍ਹਾਂ ਦੇ ਜਨਮ ਭੁਗਤਦਾ ਰਹਿੰਦਾ ਹੈ। ਹਉਮੈ ਕਿੱਥੋਂ ਉਪਜੇ ਕਿਤ ਸੰਜਮ ਇਹ ਜਾਏ। ਹੁਣ ਇਹ ਸਵਾਲ ਪੈਦਾ ਹੋ ਗਿਆ ਫਿਰ ਕਿ ਇਹ ਆਉਂਦੀ ਕਿੱਥੋਂ ਹੈ, ਇਹ ਮੈਂ ਮੇਰੀ ਬਣ ਕਿਵੇਂ ਗਈ, ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸਮਝ ਕਿਵੇਂ ਲਿਆ, ਕਿੱਥੋਂ ਇਹ ਬਣ ਗਈ ਤੇ ਕਿਹੜਾ ਸੰਜਮ ਕਰੀਏ, ਕਿਹੜਾ ਤਰੀਕਾ ਵਰਤੀਏ ਕਿ ਇਹ ਨਿਕਲ ਜਾਏ।
ਦੇਖੋ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਾਣੀ ਇਸ ਆਧਾਰ ਤੇ ਹੈ ਸਾਰੀ। ਸੋ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਵਾਂਗੇ, ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ। ਅਸੀਂ ਆਪਣੇ ਆਪ ਨੂੰ ਮਾਲਕ ਤੋਂ ਲਹਿਦਾ ਸਮਝ ਕੇ ਇੱਕ ਅਪਣੱਤ ਪੈਦਾ ਕਰ ਲਿਆ। ਉਸ ਅਪਣੱਤ ਨੂੰ ਪੈਦਾ ਕਿੱਥੋਂ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ ਤੇ ਹੁਣ ਜਾਏਗਾ ਕਿਵੇਂ, ਇਹ ਸਮਝਣਾ ਹੈ। ਗੁਰੂ ਜੀ ਕਹਿੰਦੇ ਹਉਮੈ ਇਹੋ ਹੁਕਮ ਹੈ ਪਈਏ ਕਿਰਤ ਫਿਰਾਹੇ। ਗੁਰੂ ਜੀ ਕਹਿੰਦੇ ਇਹ ਮਾਲਕ ਦਾ ਇੱਕ ਹੁਕਮ ਹੈ, ਨਿਯਮ ਹੈ ਕਿ ਜਿਵੇਂ ਜਿਵੇਂ ਅਸੀਂ ਕੋਈ ਸੋਚ ਵਿਚਾਰ ਕਰਦੇ ਹਾਂ, ਉਹੇ ਜਿਹੇ ਅਸੀਂ ਬਣਦੇ ਜਾਂਦੇ ਹਾਂ। ਅਸੀਂ ਜਦੋਂ ਪੈਦਾ ਹੋਏ ਨਾ, ਕਿਵੇਂ ਬਣੀ ਹਉਮੈ? ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਈ ਬਾਪ ਕੀ ਸੁਧ, ਤੀਜੇ ਭਇਆ ਪਾਪੀ ਬੇਵ, ਚੌਥੇ ਪਿਆਰ ਉਪੰਨੀ ਖੇੜ। ਫਿਰ ਇਸ ਤਰ੍ਹਾਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਵੱਖਰੀ ਜਿਹੜੀ ਹੋਂਦ ਹੈ ਉਹ ਵੱਧਦੀ ਗਈ, ਉਹ ਵੱਧਦੀ ਗਈ। ਇਸ ਤਰ੍ਹਾਂ ਇਹ ਪੈਦਾ ਹੋ ਗਈ। ਗੁਰੂ ਜੀ ਕਹਿੰਦੇ ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ, ਹਉਮੈ ਇਹੋ ਹੁਕਮ ਹੈ ਪਈਏ ਕਿਰਤ ਫਿਰਾਏ। ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਗਏ, ਸਾਡੇ ਸੰਸਕਾਰਾਂ ਵਿੱਚ ਇਹ ਪੱਕਦੀ ਗਈ ਔਰ ਪੱਕਦੀ ਜਾ ਰਹੀ ਹੈ ਤੇ ਹੁਣ ਇਹ ਦੀਰਘ ਰੋਗ ਬਣ ਗਿਆ। ਪਰ ਦੀਰਘ ਰੋਗ ਦਾ ਇਹ ਐਸਾ ਦੀਰਘ ਰੋਗ ਨਹੀਂ ਹੈ ਜਿਹਦਾ ਇਲਾਜ ਨਹੀਂ ਹੈ। ਇੱਥੇ ਇਹ ਗੱਲ ਗੁਰੂ ਜੀ ਕਹਿੰਦੇ ਹੈ, ਹਉਮੈ ਦੀਰਘ ਰੋਗ ਹੈ ਦਾਰੂ ਭੀ ਸਮਾਹੇ। ਦਾਰੂ ਭੀ ਸਮਾਹੇ ਮਤਲਬ ਇਸ ਦੀ ਦਵਾਈ ਵੀ ਹੈ, ਇਹਦੇ ਵਿੱਚ ਹੀ ਹੈ। ਕਿਉਂਕਿ ਅਸੀਂ ਆਪਣੇ ਆਪ ਨੂੰ ਜਦੋਂ ਸਮਝ ਲਿਆ ਕਿ ਮੈਂ ਆਪਣੀ ਵੱਖਰੀ ਹਸਤੀ ਹਸਤੀ ਮੰਨ ਕੇ ਗਲਤੀ ਤੇ ਜਾ ਰਿਹਾ, ਇਹ ਗੱਲ ਮੰਨ ਲੈਣਾ ਹੀ ਇਸ ਦੀ ਦਵਾਈ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਿ ਇਤ ਭੂਖੈ ਖਾਏ ਚੱਲੀਐ ਦੁੱਖ, ਜੇ ਪਰਮਾਤਮਾ ਦੀ ਯਾਦ ਦੀ ਭੁੱਖ ਵੀ ਲੱਗ ਜਾਏ ਨਾ ਤਾਂ ਬੰਦਾ ਦੁੱਖਾਂ ਨੂੰ ਖਾ ਜਾਂਦਾ। ਕਿਹੜੇ ਦੁੱਖ ਨੂੰ ਖਾ ਜਾਂਦਾ? ਮੈਂ ਮੇਰੀ ਵਾਲੇ ਨੂੰ। ਉੱਥੇ ਵੀ ਇਸੇ ਦੀ ਗੱਲ ਹੈ। ਹਉਮੈ ਦੀਰਘ ਰੋਗ ਹੈ ਦਾਰੂ ਭੀ ਸਮਾਹੇ। ਇਹ ਇਹ ਆਪਣੇ ਆਪ ਵਿੱਚ ਇੱਕ ਦੀਰਘ ਰੋਗ ਹੈ, ਯਾਨੀ ਜਿਹਦਾ ਇਲਾਜ ਨਹੀਂ, ਪਰ ਗੁਰੂ ਜੀ ਕਹਿੰਦੇ ਇਹਦਾ ਇਲਾਜ ਹੈਗਾ ਇਹਦੇ ਵਿੱਚ ਹੀ। ਅਸੀਂ ਸਮਝ ਲਈਏ ਕਿ ਅਸੀਂ ਇਸ ਗਲਤੀ ਤੇ ਹਾਂ, ਸਾਨੂੰ ਇਹ ਪਤਾ ਲੱਗ ਜਾਏ ਕਿ ਅਸੀਂ ਆਪਣੇ ਆਪ ਨੂੰ ਵੱਖਰਾ ਬਣਾ ਲਿਆ, ਵੈਸੇ ਵੱਖਰੇ ਅਸੀਂ ਹੈ ਨਹੀਂ। ਇਹ ਦਵਾਈ ਹੈ ਇਹਦੀ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਉਹ ਮਾਲਕ ਜੇ ਕਿਰਪਾ ਕਰ ਦੇਵੇ, ਗਿਆਨ ਬਖਸ਼ਿਸ਼ ਦੇ ਦੇ, ਤੇ ਫਿਰ ਬੰਦਾ ਗੁਰੂ ਜੀ ਦੇ ਸ਼ਬਦ ਨਾਲ ਜੁੜਦਾ ਹੈ ਤੇ ਗੁਰੂ ਦੇ ਸ਼ਬਦ ਨੂੰ ਕਮਾਉਂਦਾ ਹੈ। ਹੁਣ ਗੁਰੂ ਦੇ ਸ਼ਬਦ ਦੀ ਕਮਾਈ ਕਿਸ ਤਰ੍ਹਾਂ?
ਸਾਨੂੰ ਕੀ ਕਹਿ ਦਿੱਤਾ ਕਿ ਆਹ ਇੱਕ ਸ਼ਬਦ ਹੈ, ਇਹਨੂੰ ਤੁਸੀਂ ਵਾਰ-ਵਾਰ ਬੋਲ ਕੇ ਇਹਦੀ ਕਮਾਈ ਕਰਨੀ ਹੈ। ਨਹੀਂ ਭਾਈ, ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼ ਜੋ ਸਾਨੂੰ ਬਾਣੀ ਦੇ ਰਹੀ ਹੈ, ਉਹਨੂੰ ਆਪਣੇ ਜੀਵਨ ਵਿੱਚ ਢਾਲ ਲੈਣਾ। ਹੁਣ ਗੁਰੂ ਜੀ ਕਹਿੰਦੇ ਹੈ, ਹਉਮੈ ਤੂੰ ਆਪਣੀ ਬਣਾਈ ਹੋਈ ਹੈ, ਇਹਨੂੰ ਸਮਝ ਨਾ ਫਿਰ ਤੂੰ ਗੁਰੂ ਦੇ ਸ਼ਬਦ ਰਾਹੀਂ, ਤੇ ਫਿਰ ਤੂੰ ਇਸ ਵਿੱਚ ਬਚ ਜਾਏਗਾ ਇਸ ਤੋਂ। ਆਖਰੀ ਪੰਕਤੀ ਹੈ ਇਸ ਸ਼ਲੋਕ ਦੀ, ਨਾਨਕ ਕਹੈ ਸੁਣੋ ਜਨ ਹੋ, ਇਤ ਸੰਜਮ ਦੁਖ ਜਾਏ। ਗੁਰੂ ਜੀ ਕਹਿੰਦੇ ਐਸ ਐਸ ਐ ਗੁਰਮੁਖ ਜਨੋ, ਸੁਣੋ ਗੱਲ ਧਿਆਨ ਨਾਲ, ਸੁਣੋ ਇਸ ਗੱਲ ਨੂੰ ਧਿਆਨ ਨਾਲ, ਇਸ ਤਰੀਕੇ ਨਾਲ ਇਹ ਮੈਂ ਮੇਰੀ ਜਾਏਗੀ। ਕਿਹੜਾ ਤਰੀਕਾ? ਉਹ ਤਰੀਕਾ ਫੇਰ ਫੇਰ ਪੜ੍ਹੋ ਦੁਬਾਰੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਜੇ ਗੁਰੂ ਦੇ ਬਾਣੀ ਦੇ ਸ਼ਬਦ ਮੁਤਾਬਕ ਆਪਣੇ ਜੀਵਨ ਨੂੰ ਢਾਲ ਲਵਾਂਗੇ, ਇਹ ਸਾਡੀ ਮੈਂ ਮੇਰੀ ਸਾਡੇ ਵਿੱਚੋਂ ਸਮਾਪਤ ਹੋ ਜਾਏਗੀ। ਇਹ ਭਾਵੇਂ ਦੀਰਘ ਰੋਗ ਹੈ, ਪਰ ਦਵਾਈ ਵੀ ਇਸ ਗੱਲ ਵਿੱਚ ਹੀ ਹੈ ਕਿ ਇਹ ਰੋਗ ਦੀਰਘ ਹੈ, ਕਿ ਇਹ ਅਸੀਂ ਇੱਕ ਵੱਖਰੀ ਹਸਤੀ ਆਪਣੀ ਬਣਾ ਲਈ ਹੈ, ਇਹ ਸਮਝ ਲਈਏ ਤੇ ਰੋਗ ਟਲ ਜਾਏਗਾ। ਕਿੰਨੀਆਂ ਪਿਆਰੀਆਂ, ਸੱਚੀਆਂ ਤੇ ਸੁੱਚੀਆਂ ਪਵਿੱਤਰ ਗੱਲਾਂ ਸਾਨੂੰ ਗੁਰੂ ਸਾਹਿਬ ਜੀ ਲਿਖ ਕੇ ਦੇ ਗਏ, ਪਰ ਸਿੱਖਾਂ ਨੇ ਲਿਖੇ ਹੋਏ ਨੂੰ ਪੜ੍ਹਿਆ ਨਹੀਂ, ਲਿਖੇ ਹੋਏ ਨੂੰ ਸਮਝਿਆ ਨਹੀਂ, ਉਹਦੇ ਉੱਤੇ ਅਮਲ ਨਹੀਂ ਕੀਤਾ ਤੇ ਕਰਮ ਕਾਂਡੀ ਬਣ ਗਏ ਔਰ ਕਰਮ ਕਾਂਡਾਂ ਵਿੱਚ ਉਲਝ ਕੇ ਰਹਿ ਗਏ। ਪਹਿਲੇ ਵੀ ਕਰਮ ਕਾਂਡਾਂ ਵਿੱਚ ਉਲਝ ਕੇ ਰਹਿ ਰਹੇ ਸੀ ਲੋਕ, ਤੇ ਗੁਰੂ ਜੀ ਸਾਨੂੰ ਇਹਨਾਂ ਕਰਮ ਕਾਂਡਾਂ ਵਿੱਚੋਂ ਹੀ ਕੱਢਣ ਆਏ ਸੀ, ਅਸੀਂ ਦੁਬਾਰੇ ਉੱਥੇ ਫਸ ਗਏ। ਸੋ ਆਪਣੇ ਆਪ ਨੂੰ ਸੁਧਾਰੀਏ। ਆਓ ਪੌੜੀ ਦਾ ਵਿਚਾਰੀ ਵਿਚਾਰ ਕਰਦੇ ਹਾਂ। ਪੌੜੀ ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ। ਜਿਹੜੇ ਮਨੁੱਖ ਸੰਤੋਖੀ ਨੇ ਤੇ ਸਦਾ ਅਵਿਨਾਸ਼ੀ ਪ੍ਰਭੂ ਨੂੰ ਯਾਦ ਕਰਦੇ ਐ, ਤੇ ਅਸੀਂ ਵੀ ਉਹਨਾਂ ਦੀ ਸੇਵਾ ਕਰਦੇ ਰਹੀਏ, ਜਾਣੀ ਉਹਨਾਂ ਵਰਗੇ ਬਣਨ ਦੀ ਸੋਚੀਏ, ਉਹਨਾਂ ਦੀ ਸ਼ਰਨ ਲਈਏ, ਉਹਨਾਂ ਕੋਲੋਂ ਗਿਆਨ ਲੈਣਾ ਕਰੀਏ। ਅਸੀਂ ਜੋ ਸੱਚ ਨਾਲ ਜੁੜੇ ਹੈ, ਖਿਆਲ ਇਸ ਕਰਨਾ ਗੱਲ ਦਾ ਕਰਨਾ ਹੈ। ਓਨੀ ਮੰਦੇ ਪੈਰ ਨ ਰਖਿਓ, ਕਰ ਸੁਕਿਰਤ ਧਰਮ ਕਮਾਇਆ। ਉਹ ਫਿਰ ਗਲਤ ਰਾਹ ਤੇ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਆਪਣੀ ਵੱਖਰੀ ਹਸਤੀ ਖਤਮ ਕੀਤੀ ਹੋਈ ਹੈ। ਤੇ ਇਹ ਸੁਕਿਰਤ ਉਹ ਕਰਦੇ ਹੈ ਤੇ ਧਰਮ ਕਮਾਉਂਦੇ ਹੈ। ਹੁਣ ਧਰਮ ਕਮਾਉਣਾ ਕੀ ਹੈ? ਫਰਜ਼ ਨਿਭਾਉਂਦੇ ਹੈ, ਆਪਣੇ ਜੀਵਨ ਦੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਨਿਭਾਉਂਦੇ ਹੈ, ਉਸ ਹੁਕਮ ਨੂੰ ਮੰਨਦੇ ਹੈ। ਧਰਮ ਕਮਾਉਣਾ ਉਸ ਹੁਕਮ ਨੂੰ ਮੰਨਣਾ ਜੋ ਮਾਲਕ ਨੇ ਸਥਾਪਿਤ ਕੀਤਾ ਹੈਗਾ। ਓਨੀ ਤੋੜੇ ਤੁਮ ਓਨੀ ਦੁਨੀਆ ਤੋੜੇ ਬੰਧਨਾ, ਅਨ ਪਾਣੀ ਥੋੜਾ ਖਾਇਆ। ਉਹਨਾਂ ਨੇ ਸੰਸਾਰ ਦੇ ਦੁਨੀਆਦਾਰੀ ਦੇ ਬੰਧਨ ਛੱਡ ਦਿੱਤੇ ਹੈ ਤੇ ਹੁਣ ਸਬਰ ਤੇ ਸੰਤੋਖ, ਅੰਨ ਪਾਣੀ ਥੋੜਾ ਖਾਣ ਦਾ ਮਤਲਬ ਹੈ ਸਬਰ ਤੇ ਸੰਤੋਖ ਦੀ ਜ਼ਿੰਦਗੀ ਜਿਉਂਦੇ ਹੈ। ਹੁਣ ਹਿਸਾਬ ਲਾਉਣਾ ਅਸੀਂ ਵੀ ਸਬਰ ਤੇ ਸੰਤੋਖ ਵਾਲੇ ਬੰਦੇ ਕਿੱਥੇ ਰਹਿੰਦੇ ਆ।
ਸਬਰ ਤੇ ਸੰਤੋਖ ਜਿਨ੍ਹਾਂ ਬੰਦਿਆਂ ਦੇ ਅੰਦਰ ਹੈ, ਉਹ ਕਿੱਥੇ ਰਹਿੰਦੇ ਹੈ, ਅਸੀਂ ਕਿੱਥੇ ਸਮਝੀ ਬੈਠੇ ਉਹਨਾਂ ਨੂੰ, ਇਹ ਅਸੀਂ ਵਿਚਾਰ ਕਰਨਾ। ਤੂੰ ਬਖਸ਼ੀਸੀ ਅਗਲਾ ਨਿਤ ਦੇਵੈਂ ਚੜੈ ਸਵਾਇਆ। ਐ ਮੇਰੇ ਦਾਤਾ, ਤੂੰ ਸਾਨੂੰ ਹਮੇਸ਼ਾ ਹੀ ਬਖਸ਼ਿਸ਼ਾਂ ਕਰਨ ਵਾਲਾ ਤੇ ਸਾਰੇ ਜੀਵਨ ਨੂੰ ਤੂੰ ਬਖਸ਼ਿਸ਼ਾਂ ਦੇ ਰਿਹਾ, ਤੇਰੀ ਕਿਰਪਾ ਵਰਤ ਰਹੀ ਹੈ ਸਾਰੇ ਕਿਤੇ, ਵੱਖਰਾ ਕੁਝ ਵੀ ਨਹੀਂ ਹੈਗਾ। ਵਡਿਆਈ ਵੱਡਾ ਪਾਇਆ। ਜਦੋਂ ਇਸ ਗੱਲ ਨੂੰ ਸਮਝ ਲਵਾਂਗੇ ਕਿ ਉਹ ਮਾਲਕ ਦੀ ਹਸਤੀ ਹੀ ਸਭ ਕੁਝ ਕਰ ਰਹੀ ਹੈ ਤੇ ਉਸ ਤੋਂ ਬਾਹਰ ਕੁਝ ਵੀ ਨਹੀਂ, ਸਮਝੋ ਫਿਰ ਅਸੀਂ ਇਸ ਤਰ੍ਹਾਂ ਉਹਦੀਆਂ ਸਿਫਤਾਂ ਕਰਦੇ ਕਰਦੇ ਉਸ ਮਾਲਕ ਦੇ ਹੋ ਜਾਵਾਂਗੇ। ਇਹ ਤਰੀਕਾ ਹੈ ਮਾਲਕ ਨੂੰ ਪ੍ਰਾਪਤ ਕਰਨ ਦਾ। ਸੋ ਇਸ ਆਸਾ ਦੀ ਵਾਰ ਦੀ ਸੱਤਵੀਂ ਪੌੜੀ ਤੇ ਉਸ ਦੇ ਸ਼ਲੋਕ ਆਪਾਂ ਵਿਚਾਰੇ। ਬਸ ਭਾਵ ਅਰਥ ਕੀ ਹੈ ਸਾਰਾ, ਕਿ ਅਸੀਂ ਆਪਣੇ ਆਪ ਨੂੰ ਇਸ ਕਾਇਨਾਤ ਵਿੱਚੋਂ, ਮਾਲਕ ਦੇ ਸਿਸਟਮ ਵਿੱਚੋਂ ਬਾਹਰ ਸਮਝ ਲਿਆ। ਅਸੀਂ ਉਸ ਨੂੰ ਭੁੱਲ ਗਏ ਕਿ ਅਸੀਂ ਉਸ ਦੇ ਵਿੱਚ ਹੀ ਬਣ ਰਹੇ ਹਾਂ ਤੇ ਵਿੱਚ ਹੀ ਮਿਟ ਰਹੇ ਹਾਂ। ਅਸੀਂ ਜਦੋਂ ਆਪਣੇ ਆਪ ਨੂੰ ਵੱਖਰਾ ਸਮਝ ਲਿਆ, ਫਿਰ ਅਸੀਂ ਪੈਦਾ ਹੋ ਰਹੇ ਹਾਂ, ਕਿਤੋਂ ਆ ਰਹੇ ਹਾਂ, ਕਿਤੇ ਜਾ ਰਹੇ ਹਾਂ, ਕਿਤੇ ਜਾਣ ਦਾ ਟਿਕਾਣਾ ਹੈ, ਕਿਤੋਂ ਆਉਣ ਦਾ ਟਿਕਾਣਾ ਹੈ। ਫਿਰ ਅਸੀਂ ਉਹ ਟਿਕਾਣੇ ਲੱਭ ਰਹੇ ਹਾਂ, ਅਸੀਂ ਟਿਕਾਣੇ ਕ੍ਰੀਏਟ ਕਰ ਰਹੇ ਹਾਂ। ਜਿਵੇਂ ਅਸੀਂ ਮੈਂ ਮੇਰੀ ਕ੍ਰੀਏਟ ਕਰ ਲਈ ਆਪਣੇ ਮਨ ਵਿੱਚ, ਇਸ ਤਰ੍ਹਾਂ ਅਸੀਂ ਸਾਰੇ ਟਿਕਾਣੇ ਕ੍ਰੀਏਟ ਕਰ। ਸੋ ਇੱਕ ਵੱਖਰੀ ਹਸਤੀ ਆਪਣੇ ਆਪ ਨੂੰ ਮੰਨ ਲੈਣਾ ਇਸ ਕਾਇਨਾਤ ਉਸ ਮਾਲਕ ਦੇ ਹੁਕਮ ਨਾਲੋਂ, ਬਸ ਇਹ ਸਭ ਤੋਂ ਵੱਡਾ ਰੋਗ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹਿ। ਸੋ ਆਓ ਬਾਣੀ ਪੜ੍ਹੋ ਆਪ ਭਾਈ, ਆਪ ਵਿਚਾਰੋ, ਤਾਂ ਕਿ ਬਾਣੀ ਸਾਡੇ ਜੀਵਨ ਨੂੰ ਬਦਲ ਸਕੇ।